ਆ ਦੇ ਆ ਦੇ ਆ ਹੁਣ ਆ ਹੁਣ ਰੋਕਤਾ ਨਾ, ਹੁਣ ਆਊਗਾ। ਆ ਗਿਆ ਨਾ, ਆ ਦੇ ਹੁਣ ਆ ਦੇ ਲਾਗੇ ਆ ਕੇ ਮਾਰੀ ਉਹਨੇ ਹੁਣ।
ਲੱਭ ਗਿਆ, ਲੱਭ ਗਿਆ,
ਆ ਦੇ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਨਕੋਦਰ ਸਿਟੀ ਥਾਣੇ ਦੇ ਵਿੱਚ ਪੈਂਦੇ ਪਿੰਡ ਨਕੋਦਰ ਤੋਂ 5-6 ਕਿਲੋਮੀਟਰ ਤੇ ਦੂਰ ਪੈਂਦੇ ਪਿੰਡ ਔਲਕਾਂ ਦੇ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕਿ ਰਾਤ ਦੇ ਵਕਤ ਜਿਹੜੀ ਇੱਕ ਘਰ ਦੇ ਵਿੱਚ ਔਰਤਾਂ ਤੇ ਜਿਹੜੇ ਘਰ ਦੇ ਉੱਪਰ ਗੋਲੀ ਚਲਾਈ ਗਈ ਆ। ਮੇਰੇ ਨਾਲ ਨੇ ਉਹ ਫੈਮਿਲੀ ਮੈਂਬਰ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ।
ਹਾਂਜੀ, ਕੌਣ ਕੌਣ ਰਹਿੰਦਾ ਇੱਥੇ?
ਮੈਂ ਰਹਿੰਦੀ ਹਾਂ ਤੇ ਇੱਕ ਮੇਰੀ ਨੂੰਹ ਰਹਿੰਦੀ ਹੈ ਤੇ ਇੱਕ ਮੇਰਾ ਪੋਤਾ ਰਹਿੰਦਾ ਆ।
ਤੇ ਤੁਹਾਡੇ ਹਸਬੰਡ?
ਮੇਰੇ ਹਸਬੈਂਡ ਦੀ ਡੈਥ ਹੋ ਗਈ ਆ।
ਅੱਛਾ।
ਹਾਂਜੀ।
ਤੇ ਬੇਟੇ ਕਿੱਥੇ ਆ ਜੀ?
ਬੇਟਾ ਇੱਕ ਦੋ ਬਾਹਰ ਆ, ਇੱਕ ਹੈਗਾ ਪੁਰਤਗਾਲ ਦੇ ਵਿੱਚ ਰਮਨਪ੍ਰੀਤ ਸਿੰਘ, ਛੋਟਾ ਬੇਟਾ ਮੇਰਾ ਕੁਲਵੰਤ ਸਿੰਘ ਆ, ਉਹ ਰਹਿੰਦਾ ਆ ਨਿਊਜ਼ੀਲੈਂਡ 'ਚ।
ਅੱਛਾ, ਕੀ ਗੱਲ ਹੋਈ ਜਿਹੜਾ ਗੋਲੀਆਂ ਚੱਲਣ ਦਾ ਪਤਾ ਲੱਗਾ ਵੀ ਤੁਹਾਡੇ ਗੇਟ ਦੇ ਉੱਪਰ ਗੋਲੀਆਂ ਚਲਾ ਕੇ ਗਏ ਰਾਤ ਨੂੰ?
ਇਹਦਾ ਹਜੇ ਸਾਨੂੰ ਕੁਝ ਪਤਾ ਨਹੀਂ ਲੱਗਿਆ, ਸਾਨੂੰ ਹਜੇ ਕੁਝ ਪਤਾ ਨਹੀਂ ਲੱਗਿਆ, ਪੁਲਿਸ ਜਾਂਚ ਕਰ ਰਹੀ ਹੈ।
ਕਿੰਨੇ ਕੁ ਵਜੇ ਆਏ ਸੀ ਰਾਤ ਨੂੰ?
2:07 ਤੇ ਆਏ।
ਤੇ ਕਿੰਨੇ ਜਣੇ ਸੀਗੇ?
ਦੋ ਜਣੇ ਸੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਚਾਰ ਫਾਇਰ ਕੀਤੇ ਆ।
ਅੱਛਾ,
ਤਿੰਨਾਂ ਦੇ ਖੋਲ ਮਿਲੇ ਆ ਤੇ ਉਹ ਪੁਲਿਸ ਨੂੰ ਅਸੀਂ ਦੇ ਦਿੱਤੇ ਆ।
ਅੱਛਾ, ਕੀ ਤੁਹਾਨੂੰ ਲੱਗਦਾ ਹੈ ਕਿ ਕਿਉਂ ਹੋਇਆ ਇਹ ਜਿਹੜੀ ਘਟਨਾ ਹੋਈ?
ਹਜੇ ਸਾਨੂੰ ਕੁਝ ਪਤਾ ਨਹੀਂ ਲੱਗਾ, ਹਜੇ ਸਾਨੂੰ ਕੁਝ ਨਹੀਂ ਪਤਾ ਲੱਗਾ।
ਕਿਸੇ ਤੇ ਸ਼ੱਕ?
ਨਹੀਂ, ਹਜੇ ਵੀ ਕੁਝ ਨਹੀਂ ਇਦਾਂ ਹੈਗਾ।
ਕੋਈ ਫੈਮਿਲੀ ਡਿਸਪਿਊਟ ਹੋਵੇ ਘਰ ਦਾ?
ਹਾਂਜੀ, ਫੈਮਿਲੀ ਤੇ ਹੈਗਾ ਆ, ਵਿੱਚ ਮੇਰਾ ਦੇਰ ਲੱਗਦਾ ਆ।
ਅੱਛਾ ਜੀ।
ਹਾਂਜੀ, ਉਹ ਨਹੀਂ ਸਾਡੇ ਨਾਲ ਥੋੜਾ ਜਿਹਾ ਝਗੜਾ ਆ ਜ਼ਮੀਨ ਦਾ ਹੀ।
ਪਤਾ ਲੱਗਾ ਤੁਹਾਨੂੰ ਜੇਲ੍ਹ ਚ ਵਿੱਚੋਂ ਕਾਲ ਵੀ ਆਈ ਸੀ ਕੋਈ?
ਹਾਂਜੀ, ਆਈ ਸੀ। ਉਹ ਕਹਿੰਦਾ ਸੀ ਮੈਂ ਬਠਿੰਡੇ ਦੀ ਜੇਲ੍ਹ ਚੋਂ ਬੋਲ ਰਿਹਾ ਆ, ਮੈਂ ਤੁਹਾਨੂੰ ਕੁਝ ਵੀ ਕਰ ਸਕਦਾ ਆ ਤੇ ਟਰੈਕਟਰ ਇੱਕ ਹਫ਼ਤੇ ਦੇ ਵਿੱਚ ਵਿੱਚ ਤੇ ਖੂਹ 'ਤੇ ਆਉਣਾ ਚਾਹੀਦਾ ਆ।
ਅੱਛਾ ਜੀ। ਇਹ ਟਰੈਕਟਰ ਦਾ ਮਾਮਲਾ?
ਹਾਂਜੀ, ਟਰੈਕਟਰ ਦਾ ਮਾਮਲਾ ਸੀ ਤੇ ਉਹ ਕਹਿੰਦਾ ਵੀ ਮੈਂ ਤੁਹਾਡੇ ਘਰ ਦਾ ਹੀ ਮੈਂਬਰ ਆ ਜਿਹੜਾ ਸਾਨੂੰ ਦੱਸ ਰਿਹਾ ਆ ਵੀ ਤੁਸੀਂ, ਮੈਂ ਕਿਹਾ ਸੀ ਤੁਸੀਂ ਬਹਿ ਕੇ ਵੀ ਮਸਲਾ ਹੱਲ ਕਰ ਸਕਦੇ ਆ, ਵੀ ਤੁਸੀਂ ਸਾਨੂੰ ਫੋਨ ਕਿਉਂ ਕੀਤਾ? ਉਹਨਾਂ ਨੇ ਸਾਡੇ ਘਰ ਦੀਆਂ ਫੋਟੋਆਂ ਵੀ ਪਾਈਆਂ ਫੋਨ ਦੇ ਉੱਤੇ। ਤੇ ਫਿਰ ਉਹ ਸਾਨੂੰ ਕਹਿੰਦਾ ਸੀ ਮੈਂ ਬਠਿੰਡੇ ਜੇਲ੍ਹ ਚੋਂ ਬੋਲਦਾ, ਮੇਰੇ ਤੇ ਅੱਗੇ ਵੀ ਬਹੁਤ ਕੇਸ ਆ, ਜੇ ਤੁਸੀਂ ਵੀ ਕਰਾਉਣਾ ਤਾਂ ਕਰਾ ਸਕਦੇ ਆ।
ਤੁਹਾਨੂੰ ਸ਼ੱਕ ਹੈ ਕਿ ਉਹੀ ਬੰਦੇ ਹੋ ਸਕਦੇ ਤੁਹਾਡੇ ਰਿਸ਼ਤੇਦਾਰਾਂ ਦੇ ਜਾਂ ਤੁਹਾਡੇ ਜਿਹੜੇ ਹੈਗੇ?
ਹਾਂਜੀ, ਵੀ ਸ਼ਾਇਦ ਉਹ ਵੀ ਹੋ ਸਕਦਾ ਜਿਹੜਾ ਘਰੇਲੂ ਹੈਗਾ।
ਕਿਉਂਕਿ ਹੋਰ ਤਾਂ ਕੋਈ ਮਸਲਾ ਨਹੀਂ ਤੁਹਾਡਾ ਕਿਸੇ ਦੇ ਨਾਲ?
ਨਹੀਂ, ਹੋਰ ਸਾਡੇ ਪਿੰਡ ਵਿੱਚ ਕਿਸੇ ਨਾਲ ਨਹੀਂ, ਨਾ ਸਾਡੇ ਨਾਲ ਹੋਰ ਕਿਸੇ ਨਾਲ ਕੋਈ ਗੱਲ।
ਕਿੰਨੀ ਕੁ ਉਮਰ ਦੇ ਨੌਜਵਾਨ ਸੀ ਜਿਨ੍ਹਾਂ ਨੇ ਗੋਲੀ ਚਲਾਈ?
ਹੋਣੇ ਆ 25 ਕੁ ਸਾਲ ਦੀ ਉਮਰ ਦੇ।
ਅੱਛਾ, ਚਾਰ ਫਾਇਰ ਕੀਤੇ।
ਹਾਂਜੀ, ਮੂੰਹ ਉਹਨਾਂ ਨੇ ਬੰਨੇ ਹੋਏ ਆ, ਰੁਮਾਲ ਸਿਰ ਤੇ ਵੀ ਬੰਨਿਆ, ਮੂੰਹ ਤੇ ਵੀ ਬੰਨਿਆ।
ਅੱਛਾ, ਇਹਦੀ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਹੈ?
ਹਾਂਜੀ, ਹੈ, ਸਾਡੇ ਕੈਮਰੇ ਆਪ ਦੇ ਲੱਗੇ ਹੋਏ ਘਰੇ।
ਅੱਛਾ, ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਫਿਰ?
ਹਾਂਜੀ, ਉਹਨਾਂ ਵਿੱਚ ਆਈ ਹੋਈ ਹੈ ਸਾਰਾ ਕੁਛ। ਹਾਂਜੀ, ਪੁਲਿਸ ਨੂੰ ਦਿੱਤੀ, ਸਰਪੰਚ ਸਾਹਿਬ ਵੀ ਆਇਆ ਟਾਈਮ ਮੌਕੇ ਤੇ ਆ ਗਏ, ਪੁਲਿਸ ਵੀ ਮੌਕੇ ਤੇ ਆ ਗਈ।
ਅੱਛਾ,
ਹਾਂਜੀ, ਸਾਰੀ ਕਾਰਵਾਈ ਕਰ ਗਏ ਆ।
ਹੁਣ ਕੀ ਮੰਗ ਕਰਦੇ ਆ ਤੁਸੀਂ?
ਵੀ ਸਾਡੀ ਮਦਦ ਕੀਤੀ ਜਾਵੇ, ਛੇਤੀ ਤੋਂ ਛੇਤੀ ਉਹਨਾਂ ਨੂੰ ਫੜਿਆ ਜਾਵੇ।
ਅੱਛਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਤੁਹਾਨੂੰ ਇੱਦਾਂ ਦੀ ਕੋਈ ਹੋਰ ਪ੍ਰੋਬਲਮ ਦਿੱਕਤ ਆਉਂਦੀ ਹੈ ਜਾਂ ਉਹਦੇ ਲਈ ਤੁਹਾਡੇ ਕੋਲ ਕੋਈ ਡਰ ਦਾ ਮਾਹੌਲ ਹੈ? ਪਰਿਵਾਰ 'ਚ ਕੌਣ ਕੌਣ ਰਹਿੰਦਾ ਇੱਥੇ?
ਅਸੀਂ ਤਿੰਨ ਜਣੇ ਰਹਿੰਦੇ ਹਾਂ, ਮੈਂ ਆ, ਮੇਰੀ ਨੂੰਹ, ਮੇਰਾ ਪੋਤਾ ਆ।
ਅੱਛਾ, ਪੋਤਾ ਛੋਟਾ ਹੋਣਾ।
ਹਾਂਜੀ। ਹਾਂਜੀ, 10 ਸਾਲ ਦਾ ਮੇਰਾ ਪੋਤਾ ਹੈ।
ਠੀਕ, ਪਰ ਉਹ ਕਿਉਂਕਿ ਸਕੂਲ ਜਾਂਦਾ, ਕਿਤੇ ਨਾ ਕਿਤੇ ਇਹ ਵੀ ਡਰ ਹੋਣਾ ਨਾ ਬੱਚੇ ਦਾ।
ਹਾਂਜੀ। ਹਾਂਜੀ, ਬਾਹਰ ਅਸੀਂ ਵੀ ਜਾਣਾ ਕਿਤੇ ਪੈਂਦਾ ਹੈ ਸਾਨੂੰ ਅਤੇ ਬੱਚਾ ਵੀ ਸਕੂਲ ਪੜ੍ਹਨ ਜਾਂਦਾ ਆ ਅਤੇ ਸਾਨੂੰ ਵੀ ਬਹੁਤ ਖਤਰਾ ਆ ਇਹ ਤਾਂ। ਸਾਡੀ ਮਦਦ
ਕੀ ਕੀ ਮੰਗ ਕਰਦੇ ਹੁਣ ਪੁਲਿਸ ਕੋਲ?
ਕੀਤੀ ਜਾਵੇ, ਉਹਨਾਂ ਤੋਂ ਛੇਤੀ ਤੋਂ ਛੇਤੀ ਫੜਿਆ ਜਾਵੇ। ਹਾਂਜੀ।
ਪਰਮਜੀਤ ਕੌਰ ਆ ਜੀ, ਇਹ ਉਮਰ ਕਰੀਬ 60 ਸਾਲ ਆ, ਪਿੰਡ ਔਲਖਾਂ ਤੋਂ। ਇਹਨਾਂ ਦੇ ਹਸਬੈਂਡ ਜਿਹੜੇ ਪਾਲ ਸਿੰਘ ਆ, ਉਹਨਾਂ ਦੀ ਸੰਨ 2016 ਚ ਡੈਥ ਹੋ ਗਈ ਸੀਗੀ। ਦੋ ਬੇਟੇ ਇਹਨਾਂ ਦੇ ਜਿਹੜੇ ਵਿਦੇਸ਼ 'ਚ ਰਹਿੰਦੇ ਆ ਅਤੇ ਇਹ ਆਪਣੀ ਨੂੰਹ ਦੇ ਨਾਲ ਇੱਥੇ ਘਰ ਰਹਿੰਦੇ ਆ। ਅਤੇ 1/6/25 ਨੂੰ ਇਹ ਸਵੇਰ ਦੀ ਤਰ੍ਹਾਂ ਜਦੋਂ ਬਾਹਰ ਵਿਹੜੇ 'ਚ ਝਾੜੂ ਲਗਾ ਰਹੇ ਸੀ ਅਤੇ ਇਹਨਾਂ ਦਾ ਧਿਆਨ ਗੇਟ 'ਤੇ ਪਿਆ ਮੇਨ 'ਤੇ, ਦੇਖਿਆ ਵੀ ਇਹਦੇ ਵਿੱਚ ਸੁਰਾਖ ਹੋਏ ਆ। ਫਿਰ ਉਹਨਾਂ ਨੇ ਗੇਟ ਖੋਲ੍ਹ ਕੇ ਚੈੱਕ ਕੀਤਾ ਤਾਂ ਉੱਥੋਂ ਇਹਨਾਂ ਨੂੰ ਖੋਲ ਮਿਲੇ ਤਿੰਨ ਪਿੱਤਲ ਦੇ। ਜਦ ਨੂੰ ਮੌਕੇ 'ਤੇ ਇਹਨਾਂ ਦਾ ਭਤੀਜਾ ਅਮਰੀਕ ਸਿੰਘ ਵੀ ਆ ਗਿਆ। ਇਹਨਾਂ ਨੇ ਫਿਰ ਚੁੱਕ ਕੇ ਇਹਨੂੰ ਦਿਖਾਏ ਵੀ ਜਿਹਨੇ ਚੈੱਕ ਕਰਕੇ ਦੇਖਿਆ ਵੀ ਇਹ ਕਿਸੇ ਪਿਸਟਲ ਦੀ ਜਾਂ ਪਿਸਤੌਲ ਦੀ ਜਾਂ ਗੋਲੀ ਦੇ ਚੱਲੇ ਖੋਲ ਲੱਗਦੇ ਆ ਅਤੇ ਤਫਤੀਸ਼ ਕਰ ਰਹੇ ਆ।
ਇਹਦੀ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮਿਲੀ ਹੈ?
ਇਹਨਾਂ ਨੇ ਫਿਰ ਆਪਣਾ ਰਾਤ ਦੇ ਸਮੇਂ ਦਾ ਕੈਮਰਾ ਦੇਖਿਆ ਘਰ ਦੇ ਵਿੱਚ ਲੱਗੇ ਜਿਹੜੇ ਸੀਸੀਟੀਵੀ, ਉਹ ਤੋਂ ਪਤਾ ਲੱਗਾ ਵੀ ਇਹ ਜਿਹੜੇ ਦੋ ਮੋਨੇ ਨੌਜਵਾਨ ਆ ਮੋਟਰਸਾਈਕਲ 'ਤੇ ਆਏ ਆ ਅਤੇ ਜਿਹੜਾ ਇੱਕ ਨੌਜਵਾਨ ਆ ਬਾਹਰ ਗੇਟ ਦੇ ਵਿੱਚ ਜਾਣੀ
ਸਰ, ਇਹਨਾਂ ਦਾ ਇੱਕ ਪਹਿਲਾਂ ਵੀ ਕਹਿੰਦੇ ਕਿ ਬਠਿੰਡਾ ਪੁਲਿਸ ਜਿਹੜਾ ਜੇਲ੍ਹ ਤੋਂ ਇਹਨਾਂ ਨੂੰ ਕੋਈ ਧਮਕੀ ਭਰਿਆ ਫੋਨ ਆਇਆ ਸੀਗਾ, ਉਹਦੇ ਬਾਰੇ ਵੀ ਕੋਈ ਜਾਂਚ ਕੀਤੀ ਜਾ ਰਹੀ?
ਉਹਦੀ ਵੀ ਤਫਤੀਸ਼ ਕਰ ਰਹੇ ਹਾਂ। ਅਗਰ ਜੇ ਉਹ ਦੋਸ਼ੀ ਪਾਇਆ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿਉਂਕਿ ਘਰ ਦੀਆਂ ਫੋਟੋਆਂ ਵੀ ਕਹਿੰਦੇ ਸਾਨੂੰ WhatsApp ਤੇ ਭੇਜੀਆਂ ਸੀ।
ਇਹਦੇ ਬਾਰੇ ਕਰ ਰਹੇ ਆ ਅਫਸਰ, ਆਪਣੇ ਸੀਨੀਅਰ ਅਫਸਰ ਕਰ ਰਹੇ ਤਫਤੀਸ਼।
ਸਰ, ਹੁਣ ਕੀ ਕਾਰਵਾਈ ਕੀਤੀ ਜਾਵੇ?
ਹੁਣ ਕਾਰਵਾਈ ਸੀਸੀਟੀਵੀ ਫੋਟੋ 'ਚ ਆਪਣੇ ਰਾਤ ਦੀਆਂ ਚੱਲ ਆਪਣੇ ਚੈਕਿੰਗ ਹੋ ਰਹੀ ਹੈ, ਚੈੱਕ ਕਰ ਰਹੇ ਹਾਂ। ਆਪਣੇ ਮੌਕੇ 'ਤੇ ਜਿਹੜਾ ਵੀ ਵਿੱਚ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ।
ਤੇ ਸਰ, ਇੱਕ ਇਹਨਾਂ ਦਾ ਦੇਵਰ ਦਾ ਵੀ ਕਹਿ ਰਹੇ ਹੈਗੇ ਕਿ ਸਾਡੇ ਦੇਵਰ ਨਾਲ ਵੀ ਕੋਈ ਪੁਰਾਣੀ ਜਿਹੜੀ ਹੈਗੀ ਆ ਗੱਲਬਾਤ ਚੱਲ ਰਹੀ ਟਰੈਕਟਰ ਦਾ ਕੋਈ ਮਾਮਲਾ।
ਉਹ ਇਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਆ, ਕੋਈ ਜ਼ਮੀਨ ਬਾਰੇ ਆ। ਆਲਰੇਡੀ ਉਹ ਆਪਣੇ ਵਿਦੇਸ਼ 'ਚ ਰਹਿ ਰਿਹਾ ਅਤੇ ਉਹਦੇ ਬਾਰੇ ਵੀ ਕਲੀਅਰ ਕੀਤਾ ਜਾਊਗਾ। ਜੇ ਉਹਦੀ ਕੋਈ ਇਨਵੋਲਵਮੈਂਟ ਹੋਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਜਿਨ੍ਹਾਂ ਨੇ ਦੱਸਿਆ ਕਿ ਰਾਤ ਦੇ ਵਕਤ ਜਿਹੜਾ 2 ਤੋਂ 2:30 ਦੇ ਕਰੀਬ ਦੋ ਜਣੇ ਆਏ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਚਾਰ ਫਾਇਰ ਕੀਤੇ, ਜਿਹਦੇ ਤਿੰਨ ਖੋਲ ਮਿਲ ਗਏ ਔਰ ਪੁਲਿਸ ਨੂੰ ਵੀ ਮੌਕੇ ਤੇ ਪਹੁੰਚ ਗਈ ਸੀ ਔਰ ਪੁਲਿਸ ਵੀ ਜਾਂਚ ਕਰ ਰਹੀ ਹੈ ਗੋਲੀਆਂ ਚਲਾਉਣ ਵਾਲੇ ਕੌਣ ਹੋ ਸਕਦੇ ਆ। ਔਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਔਰ ਜਿਹੜਾ ਸਾਡੇ ਅੰਦਰ ਡਰ ਦਾ ਮਾਹੌਲ ਬਣਿਆ ਜਾਂ ਪਿੰਡ ਦੇ ਵਿੱਚ ਮਾਹੌਲ ਡਰ ਦਾ ਬਣਿਆ ਕਿ ਉਹਦਾ ਨਿਵਾਰਨ ਕੀਤਾ ਜਾਵੇ। ਹੁਣ ਦੇਖਦੇ ਹਾਂ ਕਿ ਪੁਲਿਸ ਕਦੋਂ ਤੱਕ ਇਹ ਮੁਲਜ਼ਮਾਂ ਦੇ ਹੱਥ ਪਾਉਂਦੀ ਹੈ ਔਰ ਕਦੋਂ ਤੱਕ ਇਹ ਜੱਕ ਕੇ ਇਹਨਾਂ ਨੂੰ ਜੇਲ੍ਹ 'ਚ ਸੁੱਟਦੀ ਹੈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।